ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਸੜਕਾਂ ਦੇ ਉੱਤੇ ਤੱਕ ਪਾਣੀ ਆ ਗਿਆ, ਲੋਕ ਛੱਤਾਂ ਦੇ ਉੱਤੇ ਚੜੇ ਹੋਏ ਨੇ। ਨਜ਼ਰ ਮਾਰ ਲਓ ਕਿ ਹਾਲਾਤ ਨੇ ਇੱਥੋਂ ਦੇ। ਆ ਅ, ਖੇਤਾਂ ਦੇ ਵਿੱਚ ਜਿਨ੍ਹਾਂ ਦੇ ਘਰ ਨੇ, ਲੋਕ ਆਪਣੇ ਘਰਾਂ ਚੋਂ ਬਾਹਰ ਆਉਂਦੇ ਨਜ਼ਰ ਆ ਰਹੇ ਨੇ। ਹਾਲਾਂਕਿ ਪਾਣੀ ਸੜਕਾਂ ਦੇ ਉੱਪਰ ਕਿੰਨਾ ਉਛਲਦਾ ਪਿਆ ਤੁਸੀਂ ਆਪ ਦੇਖ ਸਕਦੇ ਹੋ, ਔਰ ਸਮਾਨ ਜੋ ਵੀ ਹੱਥ 'ਚ ਮਾੜਾ ਮੋਟਾ ਆਇਆ ਉਹ ਲੈ ਕੇ ਜਿਹੜੇ ਲੋਕ ਨੇ ਉਹ ਬਾਹਰ ਆਉਂਦੇ ਨਜ਼ਰ ਆ ਰਹੇ ਨੇ। ਆ ਤੁਸੀਂ ਤਸਵੀਰ ਵੇਖ ਲਓ ਕਿ ਜੋ ਹੱਥ 'ਚ ਸਮਾਨ ਆਇਆ ਇੰਨਾ ਕੁ ਲੈ ਕੇ ਬਾਹਰ ਆ ਰਹੇ ਨੇ। ਉਹ ਪਿੱਛੇ ਵੀ ਮਾਤਾ ਜੀ ਆ ਰਹੇ ਨੇ। ਇਹ ਆਹ ਘਰ ਸੀ ਤੁਹਾਡੇ?
ਹਾਂਜੀ ਹਾਂਜੀ, ਘਰ ਦੇ।
ਤੇ ਇਹ ਹੁਣ ਵ- ਸਮਾਨ ਲੈ ਕੇ ਆ ਰਹੇ ਹੋ?
ਹਾਂਜੀ ਹਾਂਜੀ, ਘਰ ਦੇ ਚ- ਚਾਰ ਚੁਫੇਰੇ ਪਾਣੀ ਹੋ ਗਏ ਦੁਆਲੇ।
ਕਿੰਨਾ ਕੁ ਹੈਗਾ ਪਾਣੀ?
ਪਾਣੀ ਫੁੱਲ ਹੀ ਹੈ।
ਕਾਫੀ ਆ?
ਹਾਂਜੀ ਹਾਂਜੀ।
ਅੱਛਾ, ਨਾਲ ਆ ਤਸਵੀਰ ਵੀ ਵੇਖਦੇ ਰਹੋ ਕਿੰਨਾ ਕਿੰਨਾ ਪਾਣੀ ਆ। ਨਜ਼ਰ ਮਾਰ ਲਓ ਕਿ ਘੱਟੋ ਘੱਟ ਦੋ ਦੋ ਢਾਈ ਢਾਈ ਫੁੱਟ ਪਾਣੀ ਹੈਗਾ। ਅੱਛਾ, ਇਹ ਵੇ- ਕਦੋਂ ਅੱਜ ਆਇਆ ਜਾਂ ਰਾਤ ਆਇਆ?
ਇਹ ਰਾਤ ਨੂੰ ਆਇਆ ਜ਼ਿਆਦੇ ਤਾਂ।
ਤੇ ਹੁਣ ਕੀ ਸਮਾਨ ਕੀ ਲੈ ਕੇ ਚੱਲਿਓ?
ਸਮਾਨ ਕੱਪੜੇ ਲੀੜੇ ਨੇ ਤੇ ਭਾਂਡੇ ਛਿੰਡੇ ਖਾਣ, ਲੰਗਰ ਲੰਗਰ ਖਾਵਣ ਵਾਸਤੇ।
ਭਾਂਡੇ ਭੁੰਡੇ ਹੈਗੇ ਇਹਦੇ ਚ? ਭਾਂਡੇ ਨੇ ਮਾੜੇ ਮੋਟੇ?
ਹਾਂਜੀ ਹਾਂਜੀ ਹਾਂਜੀ।
ਜ਼- ਬਣਾਉਣ ਵਾਲੇ ਰੋਟੀ ਰਾਟੀ?
ਹਾਂਜੀ ਹਾਂਜੀ।
ਤੇ ਹੁਣ ਫਿਰ ਕਿੱਥੇ ਜਾਓਗੇ?
ਇੱਥੇ ਬਾਰੇ ਕੇ ਸਕੂਲ ਵਿੱਚ ਚੱਲੇ।
ਬਾਰੇ ਕਿਆ ਸਕੂਲ?
ਹਾਂਜੀ ਹਾਂਜੀ ਹਾਂਜੀ।
ਉੱਥੇ ਬੈਠਣ ਵਾਸਤੇ, ਸੌਣ ਵਾਸਤੇ ਬਣਾਇਆ?
ਹਾਂਜੀ ਹਾਂਜੀ।
ਤੇ ਬੱਚੇ?
ਬੱਚੇ ਰਾਤ ਨੂੰ ਛੱਡ ਆਏ, ਬੱਸ ਆਈਆਂ ਸੀ ਦੋ ਬੱਸਾਂ।
ਅੱਛਾ।
ਹਾਂਜੀ ਹਾਂਜੀ।
ਅੱਛਾ, ਤੇ ਉਹ ਜਿਹੜੇ ਘਰਾਂ ਦੇ ਉੱਤੇ ਖੜੇ ਨੇ ਮੁੰਡੇ ਉਹ?
ਹਾਂਜੀ, ਉਹ ਹੁਣ ਪਸ਼ੂ ਲਿਆਣੇ ਨੇ। ਹਾਂਜੀ, ਤਰਵਾ ਹਾਂਜੀ ਹਾਂਜੀ, ਪਸ਼ੂ।
ਪਸ਼ੂ ਵੀ ਇੱਥੇ ਅੱਛਾ।
ਹਾਂਜੀ ਹਾਂਜੀ।
ਤਾਂ ਬਿਲਕੁਲ ਅ, ਹਾਲਾਤ ਤੁਸੀਂ ਵੇਖ ਸਕਦੇ ਹੋ, ਹੱਥਾਂ ਦੇ ਵਿੱਚ ਚੱਪਲਾਂ ਫੜ ਕੇ ਇਸ ਤਰੀਕੇ ਨਾਲ ਇੱਥੋਂ ਅ, ਜਾਣ ਦੇ ਲਈ ਮਜਬੂਰ ਹੋਣਾ ਪੈ ਰਿਹਾ। ਲੇਡੀਜ਼ ਹੋਣ, ਬੱਚੇ ਹੋਣ, ਇੱਥੋਂ ਜਾਣਾ ਇਹਨਾਂ ਦੀ ਮਜਬੂਰੀ ਬਣ ਗਿਆ, ਕਿਉਂਕਿ ਅ, ਘਰ ਛੱਡ ਕੇ ਐਵੇਂ ਸੁਣਨਾ ਕਿਤੇ ਜਾਣਾ ਅ, ਦਿਲ ਨਹੀਂ ਕਰਦਾ ਕਿਸੇ ਦਾ, ਮਜਬੂਰੀ ਵੱਸ ਹੋ ਕੇ ਹੀ ਅ, ਜਾਣਾ ਪੈਂਦਾ। ਭੈਣੇ, ਕਿੰਨਾ ਕੁ ਘਰਾਂ 'ਚ ਪਾਣੀ ਵੜ ਗਿਆ?
ਕਾਣਾ ਵਿੱਚ ਵਾਧੂ ਵੜਾ ਪਿਆ।
ਅੱਛਾ।
ਹਾਂ, ਮਸੇ ਨਿਕਲੇ ਤੇ ਕੋਈ ਹਾਲ ਮਾੜਾ ਹੀ ਹੋਏ ਪਏ ਨੇ।
ਹੂੰ।
ਹੋਰ ਸਾਰਾ ਡੁੱਬੇ, ਮੱਝੀ ਵਿੱਚ ਪਾਣੀ ਦੀ ਖੜੀ ਨੇ ਏਡੀ ਏਡੀ।
ਕੀ ਕੀ ਡੁੱਬ ਗਿਆ ਭੈਣੇ? ਅੱਛਾ।
ਵਾਹ।
ਘਰ ਛੱਡਣ ਨੂੰ ਤਾਂ ਦਿਲ ਨਹੀਂ ਕਰਦਾ?
ਨਹੀਂ ਦਿਲ ਕਰਦਾ।
ਫੇਰ ਹੁਣ
ਮਾਰੀ ਤੇ ਚੱਲੇ ਘਰ ਛੱਡਣ ਦੇ ਬੜਾ ਔਖਾ ਹੈ।
ਅੱਗੇ ਵੀ ਆਇਆ ਪਾਣੀ ਤੇਈ ਚੌਦਾਂ ਵੀ ਇਹ
ਹਾਂ, ਉਹਦਾ ਵੀ ਹਾਲਾਤ ਇਵੇਂ ਹੀ ਹੋਏ ਸੀ।
ਤੇ ਹੁਣ ਤੁਹਾਡੇ ਕੋਲ ਕੋਈ ਪਹੁੰਚਿਆ ਨਹੀਂ ਪ੍ਰਸ਼ਾਸਨ ਅਧਿਕਾਰੀ ਜਾਂ ਕੋਈ ਹੋਰ?
ਅਜੇ ਕੋਈ ਨਹੀਂ, ਕੋਈ ਵੀ।
ਅੱਛਾ, ਕੋਈ ਨਹੀਂ ਪਹੁੰਚਿਆ।
ਅਜੇ ਕੋਈ ਨਹੀਂ ਪਹੁੰਚਿਆ।
ਤੇ ਕੋਈ ਰਾਹਤ ਸਮੱਗਰੀ ਜਾਂ ਕੁਝ ਕੋਈ ਸਾਰ ਲਈ ਤੁਹਾਡੀ?
ਅਜੇ ਕੋਈ ਵੀ ਨਹੀਂ, ਕੁਛ ਵੀ ਨਹੀਂ ਅਜੇ।
ਤੇ ਬੱਚੇ ਲੈ ਗਏ ਹੋ?
ਬੱਚੇ ਗਏ, ਚਲੇ ਆਉਣ ਗਏ।
ਤੇ ਹੁਣ ਹੋਰ ਕੀ ਮਗਰ ਕੋਈ ਰਹਿ ਗਿਆ ਘਰ 'ਚ?
ਆ ਇੱਕ ਜਣਾ ਬੈਠਾ ਬਾਈ।
ਹੂੰ।
ਹਾਂ।
ਪਾਣੀ ਲੱਗਦਾ ਵਧੂਗਾ?
ਵਧੂ ਦਾ।
ਆ ਇੱਥੇ ਪਾਣੀ ਤੇਈ ਚ ਇੰਨਾ ਸੀਗਾ ਜਾਂ ਜ਼ਿਆਦਾ ਸੀ?
ਹਾਂ, ਇੰਨਾ ਹੀ ਵਧਾ ਹੀ ਜਾਂਦਾ, ਵਧਾ ਹੀ ਜਾਂਦਾ। ਹੁਣ ਘਟਣਾ ਨਹੀਂ, ਵਧਣਾ ਹੀ ਹੈ।
ਵੇਖੋ, ਇਹ ਮਜਬੂਰੀ ਆ, ਹੱਥਾਂ ਦੇ ਵਿੱਚ ਆ ਚੱਪਲਾਂ, ਝੋਲੇ 'ਚ ਇਹਦੇ 'ਚ ਕੀ ਹੈਗਾ?
ਇਹ ਕੱਪੜੇ ਪਾਉਣ ਵਾਲੇ।
ਅੱਛਾ।
ਬੱਚਿਆਂ ਦੇ ਲਈ ਜਾਂਦੇ।
ਘਰ 'ਚ ਸਮਾਨ ਤਾਂ ਬਹੁਤ ਹੁੰਦਾ ਹੈ।
ਬਹੁਤ ਪਿਆ ਹੈ, ਬਹੁਤ ਪੇਟੀਆਂ ਭਰੀਆਂ ਪਈਆਂ ਨੇ।
ਤੇ ਉਹ ਜੇ ਪਾਣੀ ਵੱਧ ਗਿਆ ਤਾਂ ਉਹ ਖਰਾਬ ਹੋ ਜਾਣਾ ਸਾਰਾ।
ਉਹ ਤਾਂ ਹੋ ਜਾਣਾ ਫਿਰ।
ਹੂੰ, ਮਜਬੂਰੀ ਆ, ਕਿਉਂਕਿ ਇਹ ਮਜਬੂਰੀ ਚ ਆ, ਝੋਲੇ 'ਚ ਕੁਝ ਕੁ ਭਾਂਡੇ ਪਾ ਕੇ ਵੀ, ਕੱਪੜੇ ਪਾ ਕੇ ਵੀ ਕਿੱਥੇ ਬੈਠੇ ਉੱਥੇ ਰੋਟੀ ਬਣਾ ਲਾਂਗੇ।
ਮਜਬੂਰੀ ਹੈ।
ਆ ਚੱਪਲਾਂ ਹੱਥ 'ਚ ਫੜ ਕੇ ਉਹ ਭੈਣ ਵੀ ਤੁਸੀਂ ਨਜ਼ਰ ਮਾਰ ਲਓ ਕਿ ਝੋਲੇ 'ਚ ਬਸ ਥੋੜਾ ਬਹੁਤਾ ਸਮਾਨ ਪਾ ਕੇ ਅ, ਜਾਂਦੇ ਨਜ਼ਰ ਆ ਰਹੇ ਨੇ, ਕਿਉਂਕਿ ਬੜਿਆ ਬੜਾ ਮੁਸ਼ਕਲ ਹੁੰਦਾ ਇਸ ਸਮੇਂ 'ਚ।
ਨੇ ਲੈ ਤੇ ਨਹੀਂ ਕਿਧਰੇ ਗਿਆ ਜਾਂਦਾ, ਕਿੱਥੇ ਰੋਜ਼ ਬੱਚੇ ਲੈ ਤੇ ਜਾਈਏ ਇਧਰੋਂ।
ਹੂੰ।
ਅੱਜ ਕੱਲ ਇਹ ਅਗਾਂਹ ਹੋਰ ਮਹੀਨਾ ਪਵੇਦਾ ਤੇ ਜੰਗ ਦਾ ਰੌਲਾ ਹੋ ਜਾਣਾ ਹੈ।
ਹੂੰ
ਉਦੋਂ ਵੀ ਆਖਣ ਦੇ ਇੱਥੇ ਜਾਓ ਜਾਓ, ਰੋਜ਼ ਹੋਈ ਰਹਿਣੀ ਹੈ।
ਕਦੇ ਜੰਗ ਵੇਲੇ ਬਿਠਾ ਦਿੰਦੇ, ਕਦੇ ਪਾਣੀ ਵੇਲੇ।
ਹੋਰ ਪਾਣੀ ਵੇਲੇ ਵੀ, ਜੰਗ ਵੇਲੇ ਵੀ ਬੜੇ ਮੰਦੇ ਹਾਲਾਤ ਨੇ ਇੱਥੇ।
ਹੂੰ।
ਆਹ ਮੱਝਾਂ ਪਾਣੀ ਚ ਖੜੀਆਂ ਨੇ, ਤੂੜੀ ਹਰੀ ਲੁੜੀ ਜਾਂਦੀ ਹੈ, ਸਾਰਾ ਚਾਰਾ ਚੂਰਾ ਕੁਛ ਨਹੀਂ, ਮੱਝਾਂ ਦੇ ਮੰਦੇ ਹਾਲ ਨੇ।
ਹੂੰ।
ਹੂੰ
ਹੁਣ ਘਰ ਤੋਂ ਛੱਡਣ ਨੂੰ ਜੇ ਨਹੀਂ, ਬੱਚੇ ਵੀ ਨਹੀਂ ਅਗਲੇ ਜਾਂਦੇ, ਆਂਦੇ ਨੇ ਅਸੀਂ ਕਿਉਂ ਜਾਈਏ, ਮਰਨਾ ਤੁਹਾਡੇ ਨਾਲ ਹੀ ਹੈ।
ਹੂੰ, ਬੱਚੇ ਰੋਂਦੇ ਹੋਣੇ ਆ।
ਬੱਚੇ ਰੋਂਦੇ ਨੇ, ਦੋ ਹੁਣ ਮਸੇ ਕੱਲੇ ਨੇ, ਦੋ ਘਰੇ ਨੇ ਅਜੇ।
ਅੱਛਾ,
ਘਰ ਕਿੱਥੇ ਤੁਹਾਡਾ ਜੀ?
ਆਹ ਖੜਾ।
ਆਹ ਘਰ ਹੈ।
ਹਾਂ, ਅਜੇ ਘਰ ਚ ਪਾਣੀ ਨਹੀਂ ਵੜਾ, ਸਮਾਨ ਉੱਚੀ ਥਾਂ ਤੇ ਕਰ ਤੇ ਪਾਣੀ ਕਿਹੜੇ ਹਿਸਾਬ ਚੜਾ ਹੀ ਜਾਂਦਾ ਏ।
ਪਾਣੀ ਵੜ ਗਿਆ ਸਾਰਾ ਘਰਾਂ 'ਚ? ਹੂੰ ਬਿਲਕੁਲ, ਘਰ ਦੇ ਉੱਤੇ ਅ, ਸਮਾਨ ਰੱਖਿਆ, ਨਜ਼ਰ ਮਾਰ ਲਓ, ਘਰਾਂ ਦੇ ਉੱਪਰ ਛੱਤਾਂ ਦੇ ਸਮਾਨ ਰੱਖ ਕੇ ਲੋਕ ਬੈਠੇ ਨੇ।
ਹੂੰ।
ਬਿਲਕੁਲ ਦਰਿਆ ਦੇ ਵਿੱਚ ਵਸਿਆ ਪਿੰਡ ਏ। ਕਹਿੰਦੇ ਵੀ ਡਰਦਾ ਪ੍ਰਸ਼ਾਸਨ ਵੀ ਇੱਥੇ ਨਹੀਂ ਪਹੁੰਚਦਾਗਾ, ਕਿਉਂਕਿ ਚਾਰੇ ਪਾਸੇ ਦਰਿਆ, ਪਤਾ ਨਹੀਂ ਕਦੋਂ ਪਾਣੀ ਵੱਧ ਜਾਣਾ ਤੇ ਕਦੋਂ ਹਾਲਾਤ ਇੱਥੇ ਬਦ ਤੋਂ ਬੱਤਰ ਹੋ ਜਾਣੇ ਨੇ। ਵਾਕਈ ਇਹ ਦਰਦ ਭਰੀ ਕਹਾਣੀ ਇਹਨਾਂ ਲੋਕਾਂ ਦੀ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਵਾਕਈ ਇਹ ਦਰਦ ਭਰੀਆਂ ਕਹਾਣੀਆਂ ਨੇ। ਤੁਹਾਡੀ ਕੀ ਰਾਏ ਇਸ ਬਾਰੇ ਕਮੈਂਟ ਦੇ ਵਿੱਚ ਜ਼ਰੂਰ ਲਿਖਣਾ। ਫਿਰੋਜ਼ਪੁਰ ਤੋਂ ਸੁਖਵਿੰਦਰ ਸਿੰਘ ਸੁੱਖ।